ਕਰੋੜਾਂ। ਜਿਹੜੀਆਂ ਖਾਣੀਆਂ ਨੇ ਉਹ ਵੀ ਕਰੋੜਾਂ ਰੂਪ ਦੇ ਵਿੱਚ ਹਨ ਤੇ ਜਿਹੜੇ ਖੰਡ ਨੇ ਉਹ ਵੀ ਕਰੋੜਾਂ ਰੂਪ ਦੇ ਵਿੱਚ ਹਨ। ਜਿਸ ਤਰ੍ਹਾਂ ਖਾਣੀ ਅਰ ਖੰਡ ਕਈ ਕੋਟ, ਕਰੋੜਾਂ ਰੂਪ ਦੇ ਵਿੱਚ ਇਹ ਜਿਹੜੇ ਖੰਡ ਬ੍ਰਹਿਮੰਡ ਉਚਾਰਨ ਕੀਤੇ ਨੇ, ਦਰਸਾਉਣਾ ਕੀਤੇ ਨੇ, ਆਪਣੇ ਤਾਈਂ ਦਿਖਾਉਣਾ ਕੀਤੇ ਨੇ, ਜਿਨ੍ਹਾਂ ਦੇ ਵਿੱਚ ਹੀ ਆਪਾਂ ਰਹਿ ਕੇ ਸੰਗਤ ਜੀਓ ਵਰਤ ਰਹੇ ਹਾਂ। ਇਸ ਕਰਕੇ ਤਾਂ ਹੀ ਸਤਿਗੁਰੂ ਸੱਚੇ ਪਾਤਸ਼ਾਹ ਬਚਨ ਕਰਦੇ ਹਨ, ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਈ ਲਖਿਆ। ਉਹ ਪਰਮੇਸ਼ਰ ਬੜਾ ਹੀ ਬੇਅੰਤ, ਬੜਾ ਹੀ ਦਿਆਲੂ ਤੇ ਕਿਰਪਾਲੂ ਹੈ, ਸਰਬ ਸ਼ਕਤੀਮਾਨ ਹੈ, ਸਰਬ ਸ੍ਰੇਸ਼ਟ ਹੈ ਸੰਗਤ ਜੀਓ। ਤੇ ਉਸ ਪਰਮੇਸ਼ਰ ਦਾ ਜਿਹੜਾ ਅੰਤ ਹੈ ਉਹ ਨਹੀਂ ਪਾਇਆ ਜਾ ਸਕਦਾ। ਨਾਨਕ ਅੰਤ ਨਾ ਅੰਤ, ਜੋ ਪਰਮੇਸ਼ਰ ਦਾ ਅੰਤ ਹੈ ਉਹ ਨਾ ਕਿਸੇ ਨੇ ਪਾਇਆ ਹੈ ਤੇ ਨਾ ਹੀ ਪਰਮੇਸ਼ਰ ਦੇ ਅੰਤ ਨੂੰ ਕੋਈ ਪਾ ਸਕਿਆ ਹੈ ਤੇ ਨਾ ਹੀ ਆਉਣ ਵਾਲੇ ਸਮੇਂ ਦੇ ਵਿੱਚ ਪਰਮੇਸ਼ਰ ਦੀ ਸ੍ਰਿਸ਼ਟੀ ਨੂੰ ਕਹਿ ਲਈਏ ਜਾਂ ਪਰਮੇਸ਼ਰ ਦੇ ਹੁਕਮ ਨੂੰ ਕਹਿ ਲਈਏ, ਕੋਈ ਸਮਝ ਨਹੀਂ ਸਕਦਾ, ਵਿਚਾਰ ਨਹੀਂ ਸਕਦਾ। ਕਥਨਾ ਕਥੀ ਨਾ ਆਵੈ ਤੋਟ, ਕਥ ਕਥ ਕਥੀ ਕੋਟੀ ਕੋਟ ਕੋਟ। ਇਹ ਜਪਜੀ ਸਾਹਿਬ ਦਾ ਬਚਨ ਹੈ। ਸਤਿਗੁਰੂ ਕਹਿੰਦੇ ਜਿਤਨੇ ਵੀ ਮਰਜ਼ੀ ਵਿਦਵਾਨ, ਪ੍ਰਚਾਰਕ, ਗਿਆਨੀ, ਧਿਆਨੀ ਆਪਣੇ ਆਪ ਦੇ ਵਿੱਚ ਜਪੀ ਜਾਣ, ਧਿਆਈ ਜਾਣ, ਵਿਚਾਰੀ ਜਾਣ, ਪਰ ਜੋ ਪਰਮੇਸ਼ਰ ਦੀ ਕਥਨਾ ਹੈ, ਪਰਮੇਸ਼ਰ ਦੇ ਨਾਮ ਸਿਮਰਨ ਦੀ ਜਿਹੜੀ ਵਡਿਆਈ ਹੈ, ਉਸ ਦਾ ਅੰਤ ਨਹੀਂ ਪਾਇਆ ਜਾ ਸਕਦਾ। ਕੋਟ ਕੋਟ ਕਰੋੜਾਂ ਜਿਹੜੇ ਜੀਵ ਹਨ, ਮਹਾਰਾਜ ਕਹਿੰਦੇ ਪਰਮੇਸ਼ਰ ਦੇ ਨਾਮ ਨੂੰ, ਪਰਮੇਸ਼ਰ ਦੀ ਸ਼ਕਤੀ ਨੂੰ, ਪਰਮੇਸ਼ਰ ਦੇ ਵਿਧਾਨ ਨੂੰ ਵਿਚਾਰ ਰਹੇ ਨੇ, ਦੱਸ ਰਹੇ ਨੇ, ਪਰ ਉਸ ਪਰਮੇਸ਼ਰ ਦੇ ਨਾਮ ਦੀ ਵਡਿਆਈ ਦਾ ਕਿਸੇ ਨੇ ਵੀ ਅੰਤ ਨਹੀਂ ਪਾਉਣਾ ਕੀਤਾ।